ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਅੱਜ ਮੈਂ ਬਹੁਤ ਹੀ ਖਾਸ ਵੀਡੀਓ ਲੈ ਕੇ ਆਈ ਹਾਂ, ਕਿਉਂਕਿ ਇਹ ਘਰ ਘਰ ਦੀ ਕਹਾਣੀ ਹੋ ਚੁੱਕੀ ਹੈਗੀ। ਬਹੁਤ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਆ ਕਿ ਸਾਡੀ ਜਿਹੜੀ ਸੱਸ ਹੈਗੀ, ਮੇਰੀ ਸੱਸ ਹੈਗੀ, ਵੀ ਉਹ ਸਾਨੂੰ ਬਹੁਤ ਦੁਖੀ ਕਰਦੀ ਹੈ। ਕੋਈ ਗੱਲ ਨਹੀਂ ਹੁੰਦੀ, ਉਹ ਝੂਠ ਬੋਲ ਕੇ ਸਾਨੂੰ ਦੋਨੇ ਪਤੀ ਪਤਨੀ ਨੂੰ ਲੜਾ ਦਿੰਦੀ ਹੈ। ਕੋਈ ਕਹਿੰਦਾ ਵੀ ਮੇਰੀ ਸੱਸ ਹੈ ਜਿਹੜੀ, ਉਹ ਮੈਨੂੰ ਬਹੁਤ ਜ਼ਿਆਦਾ ਹਨਾ ਮਾੜਾ ਸਮਝਦੀ ਹੈ, ਆਪਦੀ ਧੀ ਨੂੰ ਬਹੁਤ ਪਿਆਰ ਕਰਦੀ ਹੈ ਤੇ ਮੈਨੂੰ ਨਹੀਂ ਕਰਦੀ। ਇਹ ਹਰ ਇੱਕ ਘਰ ਘਰ ਦੀ ਕਹਾਣੀ ਹੋਈ ਹੈਗੀ, ਕਿਉਂਕਿ ਅਕਸਰ ਤੁਹਾਨੂੰ ਪਤਾ ਹੈ ਵੀ ਜਦੋਂ ਬੱਚਾ ਆਪਣਾ ਛੋਟਾ ਹਨਾ, ਮੁੰਡਾ ਜ਼ਿਆਦਾ ਕਰਕੇ ਲੜਕਾ ਜਿਵੇਂ ਕਿ ਪਿਆਰ ਹੁੰਦਾ ਮਾਂ ਨੂੰ ਹਨਾ ਬਹੁਤ ਜ਼ਿਆਦਾ, ਸ਼ੁਰੂ ਤੋਂ ਉਹਨੂੰ ਬਚਪਨ ਤੋਂ ਲੈ ਕੇ ਬੜੀਆਂ ਆਸਾਂ ਦੇ ਨਾਲ ਪਾਲਦੀ ਹੈ। ਬਾਅਦ ਦੇ ਵਿੱਚ ਜਦੋਂ ਵੱਡਾ ਹੋ ਜਾਂਦਾ ਹੈ ਨਾ, ਫਿਰ ਉਹਦਾ ਵਿਆਹ ਹੋ ਜਾਂਦਾ, ਫਿਰ ਇੱਕ ਮਾਂ ਨੂੰ ਨਾ ਡਰ ਹੁੰਦਾ ਵੀ ਮੇਰਾ ਪੁੱਤ ਨਾ ਕਿਤੇ ਦੂਸਰੇ ਥਾਵੇਂ ਵੰਡਿਆ ਨਾ ਜਾਵੇ। ਪਰ ਉਹ ਉਸ ਟਾਈਮ ਇਹ ਭੁੱਲ ਜਾਂਦੀ ਹੈਗੀ ਕਿ ਜਦੋਂ ਮੈਂ ਇਸ ਘਰ ਦੇ ਵਿੱਚ ਆਈ ਸੀ, ਉਦੋਂ ਮੈਂ ਵੀ ਇੱਕ ਨੂੰਹ ਬਣ ਕੇ ਆਈ ਸੀ, ਮੇਰੇ ਮਨ ਦੇ ਵਿੱਚ ਵੀ ਚਾਅ ਸੀਗਾ, ਕਿਉਂਕਿ ਜਦੋਂ ਬਗਾਨੀ ਧੀ ਆਉਂਦੀ ਹੈ, ਇੱਕ ਪਤੀ ਦੇ ਪਿੱਛੇ ਹੀ ਆਉਂਦੀ ਹੈ। ਅਗਰ ਉਹ ਮਾਂ, ਉਹ ਸੱਸ ਸਮਝੇ ਕਿ ਇਹ ਜਿਹੜੀ ਲੜਕੀ ਆਈ ਹੈ, ਇਹ ਮੇਰੇ ਪੁੱਤ ਦੇ ਮਗਰ ਹੀ ਆਈ ਹੈ, ਅਗਰ ਮੇਰਾ ਪੁੱਤ ਇਹਦਾ ਦੁੱਖ ਸੁੱਖ ਨਹੀਂ ਸੁਣੂਗਾ, ਮੇਰਾ ਪੁੱਤ ਇਹਦੇ ਗੱਲ ਨਹੀਂ ਮੰਨੂਗਾ, ਤਾਂ ਇਹ ਵਿਚਾਰੀ ਕਿਹਨੂੰ ਦੱਸੇਗੀ? ਦੇਖੋ, ਇੱਕ ਤਾਂ ਮਾਹੌਲ ਅਲੱਗ ਹੋ ਜਾਂਦਾ ਹੈ। ਇੱਕ ਜਿਹੜੀਆਂ ਮੇਰੀਆਂ ਭੈਣਾਂ ਹਨਾ ਸੱਸਾਂ ਬਣ ਚੁੱਕੀਆਂ ਨੇਗੀਆਂ, ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੂੰਗੀ, ਕਿਉਂਕਿ ਮਾਹੌਲ ਦਾ ਬਹੁਤ ਜ਼ਿਆਦਾ ਫਰਕ ਹੋ ਜਾਂਦਾ ਹੈ। ਅੱਗੇ ਜਿਹੜੀਆਂ ਲੜਕੀਆਂ ਹੁੰਦੀਆਂ ਸੀ, ਉਹ ਹੋਰ ਮਾਹੌਲ ਦੇ ਵਿੱਚ ਪਲੀਆਂ ਹੁੰਦੀਆਂ ਸੀ, ਕਿਉਂਕਿ ਮਾਂ-ਬਾਪ ਅਕਸਰ ਦੱਸਦੇ ਹੁੰਦੇ ਸੀਗੇ ਵੀ ਤੂੰ ਅਸੀਂ ਸਹੁਰੇ ਘਰ ਜਾਣਾਗਾ ਹਨਾ, ਵੀ ਤਾਂ ਇਦਾਂ ਕਰ ਲਓ, ਘਰ ਦੇ ਕੰਮ ਸਿੱਖ ਲਓ, ਫਿਰ ਤੁਹਾਡੇ ਸਹੁਰੇ ਕਹਿਣਗੇ ਵੀ ਤੁਹਾਡੇ ਮਾਂ-ਬਾਪ ਨੇ ਕੁਝ ਸਿਖਾਇਆ ਨਹੀਂ, ਇਦਾਂ ਇਦਾਂ ਦੀਆਂ ਗੱਲਾਂ ਹੁੰਦੀਆਂ ਨੇ। ਪਰ ਅੱਜ ਕੱਲ ਜਿਹੜੇ ਮਾਂ-ਬਾਪ ਨੇ, ਉਹ ਵੀ ਜਦੋਂ ਪਰਵਰਿਸ਼ ਕਰਦੇ ਨੇ ਆਪਣੇ ਬੱਚਿਆਂ ਦੀ, ਲੜਕੀਆਂ ਦੀ, ਪੁੱਤਾਂ ਵਾਂਗੂ ਕਰਦੇ ਨੇ। ਉਹਨਾਂ ਨੂੰ ਕਿਸੇ ਗੱਲ ਤੋਂ ਰੋਕ ਟੋਕ ਨਹੀਂ, ਉਹਨਾਂ ਨੂੰ ਕੋਈ ਘਰ ਦਾ ਕੰਮ ਨਹੀਂ ਸਿਖਾਉਣਾ, ਕੁਝ ਨਹੀਂ ਕਰਨਾ, ਵੀ ਹਰ ਇੱਕ ਚੀਜ਼ ਦੀ ਆਜ਼ਾਦੀ ਦੇ ਕੇ ਪਾਲੀਆਂ ਹੋਈਆਂ ਨੇ। ਜ਼ਿਆਦਾਤਰ ਮੇਨ ਕਾਰਨ ਇਹੀ ਹੈ ਕਿ ਆਪਣੇ ਘਰ ਕਿਉਂ ਟੁੱਟ ਰਹੇ ਨੇ, ਕਿਉਂਕਿ ਨਾ ਤਾਂ ਲੜਕੀ ਐਡਜਸਟ ਕਰ ਪਾਉਂਦੀ ਹੈ ਤੇ ਨਾ ਹੀ ਸੱਸ ਐਡਜਸਟ ਕਰ ਪਾਉਂਦੀ ਹੈ। ਦੋਨਾਂ ਦੀ ਜਿੱਥੇ ਅਣਬਣ ਚੱਲ ਪਈ ਨਾ, ਤਾਂ ਸਮਝ ਲਓ ਵੀ ਇਦੋਂ ਵੱਡਾ ਨਰਕ ਕੋਈ ਨਹੀਂ ਹੈਗਾ। ਜਿੱਥੇ ਸੱਸ ਤੇ ਨੂੰਹ ਦਾ ਪਿਆਰ ਹੈ, ਉਹਦੇ ਵਰਗਾ ਸਵਰਗ ਕੋਈ ਨਹੀਂ ਹੈਗਾ। ਜਿੱਥੇ ਸੱਸ ਤੇ ਨੂੰਹ ਦੀ ਬਣਦੀ ਹੈ ਨਾ, ਚਾਹੇ ਸਾਰਾ ਘਰ ਇੱਕ ਪਾਸੇ ਹੋ ਜੇ ਤੇ ਸੱਸ ਨੂੰਹ ਦੀ ਬਣਦੀ ਹੈ, ਤਾਂ ਉੱਥੇ ਕੋਈ ਵੀ ਤੁਹਾਨੂੰ ਕੁਝ ਨਹੀਂ ਕਹਿ ਸਕਦਾ। ਪਤੀ ਨਾਲੋਂ ਪਹਿਲਾਂ ਸੱਸ ਨੂੰ ਪਿਆਰ ਕਰਨਾ ਤੇ ਸੱਸ ਦੇ ਨਾਲ ਬਣਾਉਣੀ ਤੇ ਸੱਸ ਨੂੰ ਬਸ 'ਚ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਸੱਸ ਦੀ ਤੁਹਾਡੇ ਨਾਲ ਬਣਦੀ ਹੈ ਤਾਂ ਤੁਹਾਡਾ ਪਤੀ ਆਪਣੇ ਆਪ ਹੀ ਤੁਹਾਡੇ ਵੱਲ ਦਾ ਹੋ ਜਾਵੇਗਾ। ਅੱਜ ਮੈਂ ਤੁਹਾਨੂੰ ਕੁਝ ਨੁਕਤੇ ਦੱਸੂੰਗੀ, ਕੁਝ ਟੋਟਕੇ ਵੀ ਦੱਸੂੰਗੀ ਹਨਾ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ, ਸਕਿਪ ਨਾ ਕਰਨਾ, ਕਿਉਂਕਿ ਇਸ ਚੀਜ਼ ਦੇ ਨਾਲ ਬਹੁਤ ਘਰ ਟੁੱਟ ਰਹੇ ਨੇਗੇ। ਬਹੁਤ ਵੀਰਾਂ ਦੇ ਵੀ ਮੈਨੂੰ ਬਾਹਰੋਂ ਵੀ ਕਈ ਵਾਰੀ ਮੈਸੇਜ ਆਉਂਦੇ ਨੇ ਕਿ ਦੀਦੀ ਵੀ ਇਸ ਕਰਕੇ ਹਨਾ ਮੇਰੀ ਮਾਂ ਨਾਲ ਮੇਰੀ ਘਰ ਵਾਲੀ ਦੀ ਨਹੀਂ ਬਣਦੀ ਤੇ ਮੇਰਾ ਰਿਸ਼ਤਾ ਖਰਾਬ ਹੋ ਰਿਹਾ, ਮੇਰੇ ਬੱਚੇ ਰੁਲ ਰਹੇ ਨੇ। ਤਾਂ ਅੱਜ ਥੋੜੀਆਂ ਜਿਹੀਆਂ ਧਿਆਨ ਨਾਲ ਗੱਲਾਂ ਸੁਣਿਓ। ਅੱਜ ਜਿਹੜੀ ਮੈਂ ਚੀਜ਼ ਤੁਹਾਨੂੰ ਦੱਸੂੰਗੀ ਨਾ, ਤੁਸੀਂ ਇੱਕ ਮਹੀਨਾ ਵੀਹ ਦਿਨ ਕਰਕੇ ਦੇਖ ਲਿਓ, ਤੁਹਾਨੂੰ ਖੁਦ ਪਤਾ ਚੱਲ ਜਾਏਗਾ ਕਿ ਤੁਹਾਡਾ ਸੱਸ ਨੂੰਹ ਦਾ ਆਪਸ ਦੇ ਵਿੱਚ ਕਿੰਨਾ ਪਿਆਰ ਹੋ ਗਿਆ ਤੇ ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਨੈਗੇਟਿਵਿਟੀ ਸੀ ਉਹ ਕਿੰਨੀ ਦੂਰ ਹੋ ਗਈ ਹੈਗੀ ਹਨਾ।
ਕਰਨਾ ਕੀ ਹੈ? ਸਭ ਤੋਂ ਪਹਿਲੀ ਗੱਲ ਤੁਸੀਂ ਨੇ ਜਿਹੜਾ ਮੈਂ ਕਹੂੰਗੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹੀ ਕੰਮ ਕਰਨੇ ਆ, ਫਿਰ ਦੇਖਣਾ ਹਨਾ ਵੀ ਤੁਹਾਡੇ ਘਰ ਦੇ ਵਿੱਚ ਕਿੰਨੀ ਬਰਕਤ ਆਉਂਦੀ ਹੈ ਤੇ ਸੱਸ ਨੂੰਹਾਂ ਦੀ ਕਿੰਨਾ ਆਪਸ ਦੇ ਵਿੱਚ ਪਿਆਰ ਬਣਦਾ ਤੇ ਤੁਹਾਡੀ ਸੱਸ ਤੁਹਾਡੇ ਕਿਵੇਂ ਬਸ ਚ ਆਉਂਦੀ ਹੈ। ਤੇ ਸੱਸ ਨੂੰ ਵੀ ਇਹ ਜੇ ਅਗਰ ਤੁਸੀਂ ਆਪਣੀ ਨੂੰਹ ਦੇ ਹਨਾ ਚਾਹੁੰਦੇ ਹੋ ਵੀ ਤੁਹਾਡੀ ਨੂੰਹ ਤੁਹਾਡੇ ਨਾਲ ਇਦਾਂ ਕਰੇ, ਤਾਂ ਤੁਹਾਡੀ ਨੂੰਹ ਨੂੰ ਵੀ ਬਸ ਵਿੱਚ ਕਰਨ ਦਾ, ਮਤਲਬ ਕਿ ਤੁਹਾਡੇ ਨਾਲ ਪਿਆਰ ਪਾਉਣ ਦਾ, ਬਸ ਵਿੱਚ ਕਰਨ ਦਾ ਮਤਲਬ ਹੈ ਵੀ ਤੁਹਾਡਾ ਦੋਨਾਂ ਦਾ ਆਪਸ ਦੇ ਵਿੱਚ ਪਿਆਰ ਹੋ ਜਾਏ ਹਨਾ। ਬਸ ਵਿੱਚ ਕਰਨਾ ਇਹ ਨਹੀਂ ਹੁੰਦਾ ਵੀ ਹਨਾ ਵੀ ਉਹ ਮੇਰੇ ਥੱਲੇ ਲੱਗ ਕੇ ਚੱਲੇ, ਨਹੀਂ, ਆਪਸ ਦੇ ਵਿੱਚ ਪਿਆਰ ਹੋਣਾ ਦੋਨਾਂ ਦਾ, ਸੱਸ ਨੂੰਹਾਂ ਦਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਵੀ ਸੱਸ ਨੂੰਹਾਂ ਦੀ ਬਣ ਗਈ ਤਾਂ ਸਾਰੇ ਟੱਬਰ ਦੀ ਬਣ ਗਈ। ਸਭ ਤੋਂ ਪਹਿਲਾਂ ਜਿਹੜੀਆਂ ਮੇਰੀਆਂ ਭੈਣਾਂ ਵੱਡੀਆਂ ਨੇ ਹਨਾ, ਸੱਸਾਂ ਬਣ ਚੁੱਕੀਆਂ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੂੰਗੀ ਦੇਖੋ, ਤੇ ਮੇਰੀਆਂ ਛੋਟੀਆਂ ਭੈਣਾਂ ਜਿਹੜੀਆਂ ਦਾ ਕਿ ਵਿਆਹ ਹੋਏ ਨੇ, ਉਹਨਾਂ ਨੂੰ ਵੀ ਮੈਂ ਇੱਕ ਗੱਲ ਸਮਝਾਉਣਾ ਚਾਹੂੰਗੀ। ਸਭ ਤੋਂ ਪਹਿਲਾ ਕੰਮ ਤੁਸੀਂ ਨੇ ਕੀ ਕਰਨਾ ਕਿ ਤੁਹਾਡਾ ਪਤੀ ਹੈ ਜਿਹੜਾ, ਉਹ ਵਿਚਾਰਾ ਹਨਾ ਚੱਕੀ ਦੇ ਦੋ ਪੁੜਾਂ ਦੇ ਵਿਚਾਲੇ ਜਿਵੇਂ ਦਾਣਾ ਫਸ ਜਾਂਦਾ ਨਾ, ਉਦਾਂ ਫਸ ਜਾਂਦਾ ਹੈਗਾ। ਸੱਸ ਕਹਿੰਦੀ ਹੈ ਮੇਰਾ ਪੁੱਤ ਹੈ ਤੇ ਘਰ ਵਾਲੀ ਕਹਿੰਦੀ ਹੈ ਮੇਰਾ ਪਤੀ ਹੈਗਾ। ਉਹ ਵਿਚਾਰਾ ਕਿਸੇ ਜੋਗਾ ਵੀ ਨਹੀਂ ਹੁੰਦਾ, ਉਹ ਖੁਦਕੁਸ਼ੀ ਕਰਨ ਤੱਕ ਵੀ ਨੌਬਤ ਆ ਜਾਂਦੀ ਹੈਗੀ ਹਨਾ। ਤਾਂ ਤੁਸੀਂ ਕਰਨਾ ਕੀ ਹੈ, ਜਿਵੇਂ ਕਿ ਕੋਈ ਗੱਲ ਹੈ ਘਰ ਦੇ ਵਿੱਚ, ਤਾਂ ਨੂੰਹ ਨੇ ਕੀ ਕਹਿਣਾ ਵੀ ਮਾਂ ਆ ਤੇਰਾ ਪੁੱਤ ਆ ਗੱਲ ਐਂ ਕਹਿੰਦਾ, ਤੇ ਉਹੀ ਸੱਸ ਕਹਦੇ ਵੀ ਆ ਤੇਰਾ ਪਤੀ ਪੁੱਤ ਐਂ ਕਹਿੰਦਾ। ਸਭ ਤੋਂ ਮੇਨ ਗੱਲ ਇਨਸਾਨ ਉਹੀ ਹੈ, ਉਹ ਉਹਦਾ ਪੁੱਤ ਕਹਿ ਦੇ ਤੇ ਉਹ ਉਹਦਾ ਪਤੀ ਕਹਿ ਦੇ, ਆਪਸ ਦੇ ਵਿੱਚ ਉਹਨੂੰ ਲੱਗੇਗਾ ਵੀ ਇਹ ਮੇਰਾ। ਜਦੋਂ ਪਤਨੀ ਨੂੰ ਲੱਗਦਾ ਵੀ ਮੇਰਾ ਪਤੀ ਦੂਸਰੇ ਪਾਸੇ ਵੰਡਿਆ ਜਾ ਰਿਹਾ ਤੇ ਮਾਂ ਨੂੰ ਲੱਗਦਾ ਮੇਰਾ ਪੁੱਤ ਦੂਸਰੇ ਪਾਸੇ ਵੰਡਿਆ ਜਾ ਰਿਹਾ, ਇਹੀ ਚੀਜ਼ ਹੈ, ਕਿਉਂਕਿ ਇਹ ਦੋਨੋਂ ਇਮੋਸ਼ਨਲ ਹੁੰਦੀਆਂ ਨੇ। ਔਰਤ ਬਹੁਤ ਇਮੋਸ਼ਨਲ ਹੁੰਦੀ ਆ, ਨਾ ਤਾਂ ਔਰਤ ਆਪਣੇ ਪਤੀ ਨੂੰ ਵੰਡ ਸਕਦੀ ਹੈ ਤੇ ਨਾ ਔਰਤ ਆਪਣੇ ਪੁੱਤ ਨੂੰ ਵੰਡ ਸਕਦੀ ਹੈ ਹਨਾ। ਸਭ ਤੋਂ ਮੇਨ ਗੱਲ ਇੱਕ ਤੁਸੀਂ ਕੀ ਕਰਨਾ, ਹਰੀਆਂ ਇਲਾਇਚੀਆਂ ਲੈ ਲੈਣੀਆਂ ਨੇ, ਦੂਸਰੀ ਲੈ ਲੈਣੀ ਹੈ ਧਾਗਾ ਮਿਸ਼ਰੀ। ਇਹਨਾਂ ਨੂੰ ਪੀਸ ਲੈਣਾ, ਇਹਨੂੰ ਇੱਕ ਟੋਟਕਾ ਸਮਝ ਲਓ, ਚਾਹੇ ਤੁਸੀਂ ਇੱਕ ਪਿਆਰ ਸਮਝ ਲਓ, ਇਹ ਆਪਣੀ ਆਪਣੀ ਸਮਝ ਹੁੰਦੀ ਹੈਗੀ ਹਨਾ। ਪੀਸ ਲੈਣਾ ਚੰਗੇ ਤਰੀਕੇ ਦੇ ਨਾਲ, ਪੀਸ ਕੇ ਤੁਸੀਂ ਕੀ ਕਰਨਾ ਹੈ, ਦੋ ਕੱਪ ਚਾਹ ਦੇ ਬਣਾਉਣੇ ਆ, ਇੱਕ ਤੁਹਾਡੀ ਸੱਸ ਵਾਸਤੇ, ਇੱਕ ਤੁਸੀਂ ਆਪਣੇ ਵਾਸਤੇ। ਜੇ ਤੁਸੀਂ ਆਪਣੀ ਨੂੰਹ ਨੂੰ ਕਰਨਾ ਹੈ ਤਾਂ ਸੱਸ ਵੀ ਬਣਾਵੇ, ਇਹ ਤਿੰਨਾਂ ਨੂੰ ਇੱਕ ਇੱਕ ਟਾਈਮ ਕਰਨਾ ਪਵੇਗਾ ਨਾ। ਸੱਸ ਨੂੰ ਆਪਣੀ ਨੂੰਹ ਨੂੰ ਮਤਲਬ ਕਿ ਪਿਆਰ ਨਾਲ ਕਰਨਾ ਚਾਹੁੰਦੀ ਹੈ ਤਾਂ ਇਹ ਸੱਸ ਕਰ ਲੇ, ਨਹੀਂ ਫਿਰ ਨੂੰਹ ਕਰ ਲੇ। ਦੋ ਕੱਪ ਚਾਹ ਦੇ ਬਣਾਉਣੇ ਆ, ਉਹਦੇ ਵਿੱਚ ਤੁਸੀਂ ਨੇ ਅੱਧਾ ਚਮਚ ਇਹਦਾ ਪਾ ਲੈਣਾ ਹੈ, ਮਿਸ਼ਰੀ ਤੇ ਸੌਂਫ ਦਾ। ਫਿਰ ਕਰਨਾ ਕੀ ਹੈ ਤੁਸੀਂ ਨੇ ਦੋਨਾਂ ਨੇ, ਚਾਹੇ ਤੁਹਾਡੀ ਸੱਸ ਜਿੰਨੀ ਮਰਜ਼ੀ ਬੁਰੀ ਆ, ਚਾਹੇ ਤੁਹਾਡੀ ਨੂੰਹ ਜਿੰਨੀ ਮਰਜ਼ੀ ਬੁਰੀ ਆ, ਤੁਹਾਡੇ ਨਾਲ ਨਹੀਂ ਬਣਦੀ ਕੁਝ ਵੀ ਹੈਗਾ, ਤਾਂ ਤੁਸੀਂ ਕੋਸ਼ਿਸ਼ ਕਰਿਓ ਕਿ ਦੋਨੋਂ ਇਕੱਠੀਆਂ ਬਹਿ ਕੇ ਉਸ ਚਾਹ ਨੂੰ ਪੀਵੋ। ਤੇ ਅਗਲੀ ਗੱਲ, ਜਦੋਂ ਤੁਹਾਡੀ ਸੱਸ ਸਵੇਰੇ ਉੱਠਦੀ ਆ, ਮੰਜੇ ਤੋਂ ਉੱਠਦੀ ਆ, ਉੱਠਦੀ ਦੇ ਉਹਦੇ ਇੱਕ ਵਾਰ ਤੁਸੀਂ ਨੇ ਪੈਰੀਂ ਹੱਥ ਜ਼ਰੂਰ ਲਾਉਣੇ ਨੇ। ਚਾਹੇ ਤੁਹਾਡਾ ਮਨ ਅੰਦਰੋਂ ਕਰਦਾ ਹੈ, ਚਾਹੇ ਨਹੀਂ ਕਰਦਾ, ਚਾਹੇ ਤੁਹਾਨੂੰ ਉੱਤੇ ਗੁੱਸਾ ਹੈ, ਚਾਹੇ ਤੁਹਾਨੂੰ ਐ ਲੱਗਦਾ ਵੀ ਮੈਨੂੰ ਮਾਰਦਾ ਹਨਾ, ਇਦਾਂ ਦੇ ਵੀ ਕਈ ਘਰਾਂ 'ਚ ਮਾਹੌਲ ਨੇ ਹਨਾ, ਤਾਂ ਤੁਸੀਂ ਉਹਦੇ ਇੱਕ ਵਾਰੀ ਪੈਰੀਂ ਹੱਥ ਜ਼ਰੂਰ ਲਾਉਣੇ ਆ। ਕਿਉਂਕਿ ਦੇਖੋ ਮਾਂ ਚਾਹੇ ਸੱਸ ਚਾਹੇ ਜਿੰਨੀ ਮਰਜ਼ੀ ਬੁਰੀ ਹੋਵੇ, ਸਭ ਤੋਂ ਪਹਿਲਾਂ ਕਹਿੰਦੇ ਉਹ ਇੱਕ ਪ੍ਰਤੱਖ ਗੁਰੂ ਆ।
ਜਿਹੜੀ ਕਿ ਤੁਹਾਡੀ ਪੇਕੇ ਘਰ ਮਾਂ ਹੈ, ਉਹ ਤੁਹਾਨੂੰ ਜ਼ਿੰਦਗੀ ਜਿਉਣਾ ਸਿਖਾਉਂਦੀ ਹੈ, ਪਰ ਜਿਹੜੀ ਤੁਹਾਡੀ ਸੱਸ ਹੈ ਨਾ, ਉਹ ਤੁਹਾਨੂੰ ਦੁਨੀਆ ਦੇ ਵਿੱਚ ਕਿਵੇਂ ਜਿਉਣਾ ਹੈ, ਕਿਵੇਂ ਆਪਣੀ ਅੱਗੇ ਜ਼ਿੰਦਗੀ ਨੂੰ ਜਿਉਣਾ ਹੈ, ਉਹ ਸਿਖਾਉਂਦੀ ਹੈ। ਥੋੜਾ ਜਿਹਾ ਤੁਸੀਂ ਇਹ ਸੋਚੋ ਵੀ ਉਹ ਆਪਦੇ ਹਿਰਦੇ ਦੇ, ਆਪਦੇ ਕਾਲਜੇ ਦੇ ਟੁਕੜੇ ਨੂੰ ਤੁਹਾਨੂੰ ਦਿੰਦੀ ਆ। ਕਿੰਨੇ ਸਾਲਾਂ, ਚੌਵੀ ਚੌਵੀ, ਪੱਚੀ ਪੱਚੀ ਸਾਲ ਉਹਨੇ ਪਾਲ ਕੇ ਤੁਹਾਨੂੰ ਉਸ ਪੁੱਤ ਨੂੰ ਦਿੱਤਾ। ਐਡੀ ਛੇਤੀ ਉਹ ਆਪਣਾ ਮੋਹ ਉਹਦੇ ਨਾਲੋਂ ਨਹੀਂ ਤੋੜ ਸਕਦੀ, ਤੋੜਨਾ ਵੀ ਨਹੀਂ ਚਾਹੀਦਾ। ਮੈਂ ਉਹੀ ਪਹਿਲਾਂ ਗੱਲ ਕਹਿ ਕੇ ਹਟੀ ਹਾਂ ਕਿ ਨੂੰਹ ਅਗਰ ਕਹੇ ਵੀ ਮਾਂ ਤੇਰਾ ਪੁੱਤ ਆਹ ਕੰਮ ਕਰਦਾ, ਤੇ ਸੱਸ ਕਹੇ ਪੁੱਤ ਤੇਰਾ ਪਤੀ ਆਹ ਕੰਮ ਕਰ ਆਇਆ ਗੱਲ ਕਹਿੰਦਾ, ਵੀ ਆਪਣੇ ਆਪ ਹੀ ਲੜਾਈ ਤੁਹਾਡੇ ਘਰ ਦੇ ਵਿੱਚੋਂ ਘਟ ਜੇਗੀ। ਕਈ ਲੇਡੀਜ਼ ਹੁੰਦੀਆਂ ਨੇ, ਨੂੰਹਾਂ ਨੂੰ ਵੀ ਝੂਠ ਬੋਲਣ ਦੀ ਆਦਤ ਹੁੰਦੀ ਹੈ ਤੇ ਸੱਸਾਂ ਨੂੰ ਵੀ ਝੂਠ ਬੋਲਣ ਦੀ ਆਦਤ ਹੁੰਦੀ ਹੈਗੀ। ਉਸ ਝੂਠ ਨੂੰ ਕਿਵੇਂ ਆਪਾਂ ਠੀਕ ਕਰ ਸਕਦੇ ਹਾਂ? ਕਿਉਂਕਿ ਮੈਨੂੰ ਬਹੁਤ ਜ਼ਿਆਦਾ ਮੈਸੇਜ ਆਉਂਦੇ ਨੇ ਇਦਾਂ ਦੇ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਚਾਹ ਬਣਾ ਕੇ ਦੋਵਾਂ ਸੱਸ ਨੂੰਹਾਂ ਨੇ ਪੀਣੀ ਹੈ। ਆਪਦੀ ਸੱਸ ਦੇ ਸਵੇਰੇ ਉੱਠ ਕੇ ਪੈਰੀਂ ਹੱਥ ਲਾਉਣੇ ਨੇ, ਚਾਹੇ ਉਹ ਜਿੰਨੀ ਮਰਜ਼ੀ ਮਾੜੀ ਹੈ। ਤੇ ਅਗਲੀ ਗੱਲ, ਜਿਹੜਾ ਤੁਹਾਡਾ ਪਤੀ ਆ, ਉਹਦੇ ਨਾਲ ਤੁਸੀਂ ਹਰ ਇੱਕ ਦੁੱਖ ਸੁੱਖ ਦੀ ਗੱਲ ਕਰੋ। ਜੋ ਵੀ ਤੁਹਾਡੇ ਘਰ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੋਈ ਹੈ, ਉਹ ਗੱਲ ਕਰੋ। ਸਿਰਫ ਉਹ ਗੱਲ ਨਾ ਕਰੋ ਜਿਹੜੀ ਕਿ ਤੁਹਾਡੀ ਸੱਸ ਦੇ ਨਾਲ ਤੁਹਾਡੇ ਨਾਲ ਹੋਈ ਹੈ। ਜਿਵੇਂ ਕਿ ਤੁਹਾਡੀ ਲੜਾਈ ਝਗੜਾ ਕੁਝ ਵੀ ਹੋਇਆ, ਜਿਵੇਂ ਹੁੰਦਾ ਹੀ ਹੈ ਵੀ ਤੇਰੀ ਸੱਸ ਨੇ ਆਪਣੀ ਨੇ ਕਹਿਤਾ ਵੀ ਹਾਂ ਝਾੜੂ ਮਾਰ ਲੈ, ਇਹਨੇ ਕਿ ਮੈਂ ਕਿਹਾ ਮੈਂ ਆਪੇ ਕਰ ਲਊ, ਤੂੰ ਦਵਾਂ ਮੈਨੂੰ ਦੱਸਣ ਵਾਲੀ। ਇਹ ਨਿੱਕੀਆਂ ਨਿੱਕੀਆਂ ਗੱਲਾਂ ਤੇ ਨਾ ਆਪਣੇ ਘਰਾਂ ਦੇ ਵਿੱਚ ਲੜਾਈਆਂ ਹੁੰਦੀਆਂ ਨੇ। ਤੇ ਉਹ ਆਪਣੀਆਂ ਚੀਜ਼ਾਂ ਨੂੰ ਕਹੀ ਜਾਂਦੀ ਵੀ ਇਹ ਮੇਰੀਆਂ ਨੇ, ਇਹ ਮੈਂ ਬਣਾਈਆਂ ਨੇ, ਮੈਂ ਕਰੀਆਂ ਨੇ। ਨੂੰਹ ਕਹੀ ਜਾਂਦੀ ਮੈਂ ਲੈ ਕੇ ਆਈ ਹਾਂ, ਇਹ ਮੈਂ ਇਦਾਂ, ਮੈਂ ਫਿਰ ਜੇ ਮੇਰਾ ਕੁਝ ਨਹੀਂ ਹੈਗਾ ਤੂੰ ਇਦਾਂ। ਵੀ ਇਹ ਛੋਟੀ ਛੋਟੀਆਂ ਗੱਲਾਂ ਨਾ ਮਿਸ ਅੰਡਰਸਟੈਂਡਿੰਗ ਹੀ ਹੁੰਦੀਆਂ ਨੇ, ਹੋਰ ਕੁਝ ਨਹੀਂ ਹੁੰਦਾ। ਇੱਕ ਮਹੀਨਾ ਤੁਸੀਂ ਜਿਹੜੀ ਮੈਂ ਚੀਜ਼ਾਂ ਤੁਹਾਨੂੰ ਦੱਸ ਰਹੀ ਹਾਂ ਨਾ, ਇਹਨੂੰ ਕਰਕੇ ਦੇਖਿਓ। ਤੁਸੀਂ ਨਾ ਬਿਲਕੁਲ ਚੁੱਪ ਰਹਿਣਾ। ਜਿਵੇਂ ਕੋਈ ਵੀ ਗੱਲ ਤੁਹਾਡੀ ਸੱਸ ਕਹਿੰਦੀ ਹੈ ਤਾਂ ਤੁਸੀਂ ਬਿਲਕੁਲ ਚੁੱਪ ਰਹਿਣਾ। ਕਹਿੰਦੇ ਇੱਕ ਚੁੱਪ ਸਭ ਨੂੰ ਹਰਾਵੇ। ਜਦੋਂ ਬੋਲਦੀ ਹੈ, ਕਈ ਬੁੜੀਆਂ ਨੂੰ ਆਦਤ ਹੁੰਦੀ ਹੈ ਨਾ ਵੀ ਜ਼ਿਆਦਾ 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 ਬੋਲੀ ਜਾਂਦੀਆਂ ਨੇ, ਤਾਂ ਤੁਸੀਂ ਨਾ ਉਸ ਟਾਈਮ ਦਸ ਮਿੰਟ ਅੱਖਾਂ ਬੰਦ ਕਰ ਲਓ। ਅੱਖਾਂ ਬੰਦ ਕਰਕੇ ਬਸ ਵਾਹਿਗੁਰੂ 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 ਦਾ ਸਿਮਰਨ ਕਰਨ ਲੱਗ ਜਾਓ। ਕਈ ਘਰਾਂ ਦੇ ਵਿੱਚ ਇਹ ਵੀ ਹੁੰਦਾ ਵੀ ਜੇ ਸਿਮਰਨ ਕਰਨ ਲੱਗ ਜਾ ਜਾਂ ਨਾ ਪਾਠ ਕਰਨ ਲੱਗ ਤਾਂ ਕਹਿਣਗੇ ਇਹ ਸਾਡੇ ਤੇ ਕੁਝ ਕਰ ਰਹੀ ਹੈ ਨਾ, ਕੀਤਾ ਕਰਾਇਆ ਹੈਗਾ, ਪਤਾ ਨਹੀਂ ਕੀ ਤੰਤਰ ਪੜ੍ਹੀ ਜਾਂਦੀ ਆ। ਤੇ ਕਈ ਨੂੰ ਹਨਾ ਹੋ ਜਾਂਦਾ ਵੀ ਹਾਂ ਮੇਰੀ ਨੂੰਹ ਤਾਂ ਪਤਾ ਨਹੀਂ ਕੀ ਕਰਦੀ ਹੈ ਜਿਹੜੀ ਇਦਾਂ ਦਾ ਹੋਈ ਹੈ ਹਨਾ। ਤੇ ਕਈ ਸੱਸਾਂ ਵਹਿਮੀ ਵੀ ਹੁੰਦੀਆਂ, ਜਿਵੇਂ ਤੁਸੀਂ ਚਾਹ ਪਿਲਾਓਗੇ ਫਿਰ ਕਹਿਣਗੀਆਂ ਲੈ ਪਤਾ ਨਹੀਂ ਤੜਕੀ ਹਨਾ ਇਲਾਇਚੀਆਂ ਵਾਲੀ ਚਾਹ ਕਰਕੇ ਲਿਆਉਂਦੀ ਹੈ, ਪਤਾ ਨਹੀਂ ਕਿਹੜੇ ਬਾਬੇ ਤੋਂ ਕਰਾ ਕੇ ਲਈ ਹੈ ਹਨਾ, ਵੀ ਇਦਾਂ ਵੀ ਹੋਊਗਾ ਹਨਾ, ਸਾਰਾ ਕੁਝ ਹੁੰਦਾ। ਇਹ ਮੈਂ ਇਹ ਚੀਜ਼ਾਂ ਨੂੰ ਨਾ ਬਹੁਤ ਚੰਗੇ ਤਰੀਕੇ ਨਾਲ ਜਾਣਦੀ ਹੈਗੀ ਨਾ, ਬਹੁਤ ਘਰਾਂ ਦੇ ਵਿੱਚ ਇਦਾਂ ਹੁੰਦਾ ਹੈਗਾ।
ਦੇਖੋ, ਮੈਂ ਪਹਿਲਾਂ ਵੀ ਬਹੁਤ ਵੀਡੀਓ ਦੇ ਵਿੱਚ ਦੱਸਿਆ ਵੀ ਸਾਡੀ ਸੱਸ ਨੂੰਹਾਂ ਦੀ ਹੈ ਨਾ ਇੰਨੀ ਜ਼ਿਆਦਾ ਬੌਂਡਿੰਗ ਹੈਗੀ ਆਪਸ ਦੇ ਵਿੱਚ ਵੀ ਸਾਡੇ ਪਾਪਾ ਜੀ, ਸਾਡੇ ਮੇਰੇ ਹਸਬੈਂਡ ਜੀ ਵੀ ਹੱਸਣ ਲੱਗ ਜਾਂਦੇ ਨੇ ਹਨਾ। ਵੀ ਮੈਂ ਖੁਦ ਕਦੇ ਆ ਕਦੇ ਆਪਣੀ ਮੰਮਾ ਨਾਲ, ਆਪਦੀ ਮੰਮੀ, ਮੇਰੀ ਕਿ ਜਿਹੜੀ ਮੰਮੀ ਹੈ ਨਾ, ਉਹਦੇ ਨਾਲ ਵੀ ਕਈ ਵਾਰੀ ਸਾਡੇ ਆਪਸ ਦੇ ਵਿੱਚ ਬਹਿਸ ਹੋ ਜਾਂਦੀ, ਲੜਾਈ ਝਗੜਾ ਮਾੜਾ ਮੋਟਾ ਹੋ ਜਾਂਦਾ, ਜਿਵੇਂ ਮਾਵਾਂ ਧੀਆਂ ਦਾ ਹੁੰਦਾ ਹੀ ਰਹਿੰਦਾ ਨਾ। ਪਰ ਮੈਂ ਤੇ ਮੇਰੀ ਸੱਸ ਕਦੇ ਆਪਸ ਦੇ ਵਿੱਚ ਗੁੱਸੇ ਨਹੀਂ ਹੋਈਆਂ। ਕਈ ਵਾਰੀ ਕਿਸੇ ਗੱਲ ਤੋਂ ਹੋ ਜੇ ਤਾਂ ਅਸੀਂ ਚੁੱਪ ਕਰ ਜਾਂਦੇ ਹਾਂ, ਉਹ ਅੱਡ ਚੁੱਪ ਕਰ ਜਾਂਦੀ, ਮੈਂ ਆਪਣਾ ਪੰਜ ਦਸ ਮਿੰਟਾਂ ਮਗਰੋਂ ਫੇਰ ਉੱਦਾਂ ਹੀ ਉੱਦਾਂ ਹੋ ਜਾਂਦੇ ਹਾਂ ਨਾ। ਵੀ ਦੇਖੋ, ਥੋੜਾ ਜਿਹਾ ਨਾ ਇੱਕ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਇਹ ਮੈਂ ਸੱਸਾਂ ਜਿਹੜੀਆਂ ਮੇਰੀਆਂ ਭੈਣਾਂ ਬਣੀਆਂ ਹੋਈਆਂ ਨੇ, ਉਹਨਾਂ ਵਾਸਤੇ ਵੀ ਬਹੁਤ ਜ਼ਿਆਦਾ ਇਹ ਗੱਲ ਹੈ। ਘਰਾਂ ਦਾ ਟੁੱਟਣ ਦਾ ਮੇਨ ਕਾਰਨ ਇਹੀ ਹੈ, ਜਿੱਥੋਂ ਤੀਜੇ ਦਿਨ ਹੋ ਜਾਂਦਾ ਵੀ ਹਾਂ ਮੇਰੀ ਮੇਰੀ ਸੱਸ ਨਾਲ ਨਹੀਂ ਬਣੀ ਤੇ ਮੇਰਾ ਘਰ ਵਾਲਾ ਮੇਰੀ ਸੱਸ ਦੀ ਸੁਣਦਾ ਸੀਗਾ ਨਾ, ਮੈਂ ਇਸ ਤੋਂ ਤਾਂ ਆਪ ਤਲਾਕ ਲੈ ਲਿਆ। ਦੇਖੋ, ਇਹਨੂੰ ਸ਼ਾਦੀ ਨੂੰ, ਵਿਆਹ ਨੂੰ ਨਾ ਕੋਈ ਖੇਡ ਨਾ ਬਣਾਓ, ਕਿਉਂਕਿ ਸਮਾਂ ਤਾਂ ਵੈਸੇ ਹੀ ਬਹੁਤ ਹੋਇਆ, ਜ਼ਿੰਦਗੀ ਬਹੁਤ ਛੋਟੀ ਹੈਗੀ, ਪਤਾ ਨਹੀਂ ਕਦੋਂ ਕਿੱਥੇ ਖਤਮ ਹੋ ਜਾਣੀ ਹੈ। ਤਾਂ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਦੋਨੋਂ ਜਣੀਆਂ ਨਾ ਥੋੜਾ ਜਿਹਾ ਇਦਾਂ ਕਰਕੇ ਦੇਖਿਓ। ਮੈਨੂੰ ਨਾ ਕਾਫੀ ਟਾਈਮ ਹੋ ਗਿਆ, ਸੱਤ ਅੱਠ ਮਹੀਨੇ ਹੋ ਗਏ, ਮੈਨੂੰ ਐਂ ਇੱਕ ਭੈਣ ਨੇ ਮੈਸੇਜ ਕੀਤਾ ਸੀਗਾ ਕਿ ਭੈਣ ਮੇਰੀ ਨੂੰਹ ਹੈ ਨਾ, ਮੈਂ ਉਹਦਾ ਬਹੁਤ ਪਿਆਰ ਕਰਦੀ ਹਾਂ, ਪਰ ਉਹ ਮੇਰੀ ਗੱਲ ਨਹੀਂ ਮੰਨਦੀ ਹੈਗੀ, ਵੀ ਹਰੇਕ ਗੱਲ ਨੂੰ ਨਾ ਪੁੱਠਾ ਹੀ ਲੈਂਦੀ ਆ। ਤੇ ਉਹਨੂੰ ਮੈਂ ਨਾ ਕੁਝ ਇਦਾਂ ਹੀ ਗੱਲਾਂ ਦੱਸੀਆਂ ਸੀਗੀਆਂ ਤੇ ਉਹ ਕਰਨ ਲੱਗੇ, ਤੇ ਮੈਨੂੰ ਉਹਨੇ ਬਾਅਦ ਦੇ ਵਿੱਚ ਦੱਸਿਆ ਕਿ ਸਾਡੀ ਨਾ ਇੱਕ ਬਸ ਕੁਛ ਮਿਸ ਅੰਡਰਸਟੈਂਡਿੰਗ ਹੀ ਸੀਗੀ, ਹੋਰ ਕੁਝ ਨਹੀਂ ਸੀਗਾ ਨਾ। ਤੇ ਜਦੋਂ ਅਸੀਂ ਆਪਸ ਦੇ ਵਿੱਚ ਇੱਕ ਦੂਜੇ ਦੇ ਆਪਣੇ ਦਿਲ ਦੀ ਗੱਲ ਕਰੀ, ਜਿਵੇਂ ਕਈ ਵਾਰੀ ਹੁੰਦਾ ਵੀ ਆਪਾਂ ਨੂੰ ਨਾ ਕਿਸੇ ਗੱਲ ਦਾ ਗੁੱਸਾ ਹੁੰਦਾਗਾ, ਤਾਂ ਆਪਾਂ ਉਹ ਸਾਰਾ ਪਰਿਵਾਰ, ਜਦੋਂ ਤੁਹਾਡਾ ਸਹੁਰਾ, ਤੁਹਾਡਾ ਪਤੀ ਜਾਂ ਤੁਸੀਂ ਸਾਰੇ ਬੈਠੇ ਹੁੰਦੇ ਹੋ ਨਾ, ਤਾਂ ਉਦੋਂ ਡਿਸਕਸ ਕਰੋ। ਬਾਅਦ ਦੇ ਵਿੱਚ ਨਾ ਸੱਸ ਨੂੰਹਾਂ ਲੜ ਕੇ ਤੀਵੀਆਂ ਕਹਿੰਦੇ ਹੁੰਦੇ ਨੇ, ਤੀਵੀਆਂ ਦੀ ਲੜਾਈ ਦਾ ਕੋਈ ਫਾਇਦਾ ਨਹੀਂ ਹੁੰਦਾ। ਉਦੋਂ ਤੁਸੀਂ ਉਸ ਚੀਜ਼ ਦਾ ਡਿਸੀਜਨ ਲਵੋ ਵੀ ਗੱਲ ਮੰਮੀ ਆਹ ਗੱਲ ਐਦਾਂ ਸੀ, ਤੁਸੀਂ ਮੈਨੂੰ ਇਹ ਗੱਲ ਕਿਉਂ ਕਹੀ? ਕਿਉਂਕਿ ਤੁਹਾਡੇ ਪਤੀ ਨੂੰ, ਤੁਹਾਡੇ ਸਹੁਰਾ ਸਾਹਿਬ ਨੂੰ, ਸਾਰਿਆਂ ਨੂੰ ਪਤਾ ਲੱਗਣੀ ਚਾਹੀਦੀ ਇਹ ਗੱਲ। ਨੂੰਹ ਨੇ ਕੋਈ ਗੱਲ ਕਹੀ ਹੈ ਤਾਂ ਉਦੋਂ ਵੀ ਤੁਸੀਂ ਬੈਠ ਕੇ ਇਹ ਗੱਲ ਨੂੰ ਕਹੋ ਵੀ ਪੁੱਤ ਆਹ ਗੱਲ ਅੱਜ ਐ ਹੋਈ ਹੈ, ਵੀ ਦੇਖੋ ਇਹ ਠੀਕ ਨਹੀਂ ਹੈਗੀ, ਇਹਦੇ ਨਾਲ ਆਪਣਾ ਘਰ ਟੁੱਟੇਗਾ। ਜਦੋਂ ਆਪਾਂ ਅੰਦਰੋਂ ਅੰਦਰੀ ਘੁੱਟੀ ਜਾਂਦੇ ਹਾਂ, ਅੰਦਰੋਂ ਅੰਦਰੀ ਹੈ ਨਾ ਉਹ ਕਰੀ ਜਾਂਦੇ ਹਾਂ, ਤਾਂ ਉਸ ਚੀਜ਼ ਦਾ ਬਹੁਤ ਜ਼ਿਆਦਾ ਹਨਾ ਖਲਾਰਾ ਪੈ ਜਾਂਦਾ। ਤੇ ਇੱਕ ਸਭ ਤੋਂ ਮੇਨ ਕੰਮ ਕੀ ਕਰਨਾ ਹੈ, ਜਿਹੜੀਆਂ ਮੇਰੀਆਂ ਭੈਣਾਂ ਚਾਹੁੰਦੀਆਂ ਨੇ ਕਿ ਉਹਨਾਂ ਦੇ ਘਰ ਦੇ ਵਿੱਚ ਨੈਗੇਟਿਵਿਟੀ ਦੂਰ ਹੋ ਜਾਏ ਤੇ ਉਹਨਾਂ ਦੀ ਸੱਸ ਤੇ ਉਹਨਾਂ ਦਾ ਪਤੀ ਉਹਨਾਂ ਨਾਲ ਪਿਆਰ ਨਾਲ ਰਹੇ, ਉਹਨਾਂ ਦੇ ਆਪਸ ਦੇ ਵਿੱਚ ਬਣੇ, ਲੜਾਈ ਝਗੜਾ ਨਾ ਹੋਵੇ, ਤਾਂ ਸਵੇਰੇ ਉੱਠ ਕੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਆਪਣੇ ਜਿਹੜਾ ਮੇਨ ਗੇਟ ਆ ਉੱਤੇ ਝਾੜੂ ਲਗਾ ਕੇ ਪਾਣੀ ਜ਼ਰੂਰ ਛਿੜਕ ਕੇ ਆਇਆ ਕਰੋ, ਕਿਉਂਕਿ ਇਹ ਤੁਹਾਡੇ ਘਰ ਦੀ ਬਰਕਤ ਹੈ ਤੇ ਤੁਹਾਡੇ ਘਰ ਦੀ ਖੁਸ਼ਹਾਲੀ ਦਾ ਬਹੁਤ ਵੱਡਾ ਇਸ ਦੇ ਵਿੱਚ ਰਾਜ਼ ਛੁਪਿਆ ਹੋਇਆ ਹੈ। ਤਾਂ ਇਹ ਚੀਜ਼ ਨੂੰ ਜ਼ਰੂਰ ਕਰਨਾ ਤੇ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਡੇ ਘਰ ਦੇ ਵਿੱਚ ਫਰਕ ਪਿਆ ਜਾਂ ਨਹੀਂ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ।